ਵੀਰ ਜੀ, ਤੁਸੀਂ ਤੇ ਚਾਹ ਵੱਲੋਂ ਕਹਿਣ ਡੇ ਜੇ ਤੇ ਬਾਹਰ ਇੰਨਾ ਮੀਂਹ ਆ, ਸਾਰਾ ਹੀ ਚੁੱਲ੍ਹਾ ਭਿੱਜ ਗਿਆ ਵਾ।
ਚੱਲ ਕੋਈ ਗੱਲ ਨਹੀਂ, ਬਾਅਦ ਚ ਬਣਾ ਲਾਂਗੇ ਫਿਰ, ਹਟ ਲਾਂਦੇ ਮੀਂਹ। ਪੈਲੀ ਦੇ 3.5 4 ਕਿੱਲੇ ਹੀ ਆ ਜੋਤ ਉਹਨਾਂ ਦੀ, ਪਰ ਇਹ ਸੀ ਵੀ ਪਿਓ ਉਹਦਾ ਮੁਲਾਜ਼ਮ ਸੀ ਤੇ ਇਹ ਆ ਵੀ ਡੰਗਰ ਡੁੰਗਰ ਵੀ ਰੱਖੇ ਆ ਉਹਨਾਂ ਨੇ, ਤੇ ਤੈਨੂੰ ਪਤਾ ਫਿਰ ਜਦੋਂ ਕਮਾਈ ਕਰਨ ਵਾਲੇ ਹੋਣ ਸਾਰੇ ਹੀ, ਤੇ ਕੋਠੀਆਂ ਤੇ ਫਿਰ ਪੈ ਹੀ ਜਾਂਦੀਆਂ।
ਆਹ ਗੱਲ ਕੀ ਆ ਵੀ ਇਹ ਤਿੰਨਾਂ ਚੌਵਾਂ ਕਿੱਲਿਆਂ ਤੋਂ ਉਹਨੇ ਕਿੱਡੀ ਵਧੀਆ ਕੋਠੀ ਬਣਾਈ ਆ। ਮੈਨੂੰ ਇਹ ਆ ਵੀ ਭਲਕੇ ਸਾਡੇ 'ਚ ਨਾ ਪੰਗਾ ਪਾ ਦੇ ਕਿਤੇ।
ਉਹ ਤੇ ਉਹਨੇ ਪਾਉਣਾ ਹੀ ਪਾਉਣਾ ਵਾ, ਉਹਨੇ ਲਵਲੀ ਨੂੰ ਸਮਝਾਉਣਾ ਵਾ, ਕਿਉਂਕਿ ਉਹਨਾਂ ਦੇ ਟੱਬਰ ਦਾ ਜੀ ਹੋ ਜਾਣਾ ਵਾ। ਉਹਨੇ ਉਹਨੂੰ ਚੰਗੀ ਸਿੱਖਿਆ ਹੀ ਦੇਣੀ ਆ ਵੀ ਲਵਲੀ ਇਦਾਂ ਨਹੀਂ ਇਦਾਂ ਕਰ, ਇਦਾਂ ਨਹੀਂ ਇਦਾਂ ਕਰ, ਤੇ ਜਿਹੜੀਆਂ ਸਕੀਮਾਂ ਹੀ ਘੜੀਆਂ ਵਾ ਨਾ, ਇਹ ਸਾਰੀਆਂ ਘੜੀਆਂ ਘੜਾਈਆਂ ਰਹਿ ਜਾਣੀਆਂ ਵਾ।
ਹਾਂ, ਉਹ ਬੰਦੇ ਦਾ ਪਤਾ ਕਰਨਾ, ਮੇਰਾ ਰਿਸ਼ਤਾ ਹੋਣ ਡਿਆ ਵਾ। ਤੇ ਗੱਲ ਪਤਾ ਕੀ ਆ, ਰਿਸ਼ਤਾ ਆਪਾਂ ਹੋਣ ਨਹੀਂ ਦੇਣਾ।
ਉਹ ਲਵਲੀ ਉਹ ਤੇ ਕਹੀ ਜਾਣ ਡਿਆ ਵੀ ਰਿਸ਼ਤੇਦਾਰ ਬੜੇ ਚੰਗੇ ਆ, ਬੜੇ ਚੰਗੇ ਆ। ਕਹਿਣ ਨੂੰ ਕਿਹੜੀ ਗੱਲ ਵਾ, ਉਹਨਾਂ ਦੇ ਪਿੰਡ ਦੀ ਗੱਲ ਵਾ। ਹੁਣ ਸਾਨੂੰ ਵੀ ਪਤਾ ਕਰਨਾ ਚਾਹੀਦਾ ਵੀ ਚੰਗੇ ਹੈਗੇ ਆ ਕਿ ਕਿੱਦਾਂ ਦੇ ਆ ਉਹ।